ਮੈਂ ਜਸਪ੍ਰੀਤ ਸਿੰਘ, ਰਾਮਪੁਰਾ ਫੂਲ, ਗਾਂਧੀ ਨਗਰ, ਗਲੀ ਨੰਬਰ ਬਾਰਾਂ ਦਾ ਰਹਿਣ ਵਾਲਾ ਹਾਂ। ਮੈਂ ਪੁਲਿਸ ਪ੍ਰਸ਼ਾਸਨ ਤੋਂ ਤੰਗ ਹਾਂ। ਪੁਲਿਸ ਮੇਰੇ ਤੇ ਨਜਾਇਜ਼ ਪਰਚੇ ਦੇ ਰਹੀ ਹੈ। ਮੈਨੂੰ ਪੁਲਿਸ ਤੋਂ ਪੂਰਾ ਖਤਰਾ ਹੈ। ਮੇਰੇ ਤੋਂ ਕੋਈ ਬਰਾਮਦੀ ਨਹੀਂ ਹੋ ਰਹੀ। ਪੁਲਿਸ ਮੈਨੂੰ ਘਰੋਂ ਲੈ ਜਾਂਦੀ ਹੈ ਅਤੇ ਪੁਲਿਸ ਮੇਰੇ ਤੇ ਐਨ ਡੀ ਪੀ ਐਸ ਦੇ ਪਰਚੇ ਦੇ ਦਿੰਦੀ ਹੈ। ਇਸ ਵਾਰ ਵੀ ਮੈਨੂੰ ਲਿਜਾ ਕੇ ਥਾਣੇ ਦੇ ਵਿੱਚ ਕਿਹਾ ਵੀ ਤੈਨੂੰ ਪੁੱਛਗਿੱਛ ਕਰਨੀ ਹੈ। ਮੈਨੂੰ ਕਿਸੇ ਮਹਾਰਾਜ ਦੀ ਪਰਮਜੀਤ ਕੌਰ ਜਨਾਨੀ ਦੇ ਨਾਲ ਐਡ ਕਰਕੇ ਉਸ ਦੇ ਨਾਲ ਪੰਜ ਕਿਲੋ ਪੋਸਤ ਦਾ ਪਰਚਾ ਦਿੱਤਾ ਹੈ। ਬਕਾਇਦਾ ਉਹਨਾਂ ਕੋਲੇ ਕੋਈ ਸਬੂਤ ਨਹੀਂ ਸੀ, ਕੋਈ ਮੋਬਾਈਲ ਨੰਬਰ ਨਹੀਂ ਸੀ। ਪੁਲਿਸ ਨੇ ਆਪਦੇ ਕੋਲੋਂ ਬਿਆਨ ਲਿਖ ਕੇ ਮੈਨੂੰ ਉਸ ਦੇ ਨਾਲ ਐਡ ਕਰ ਦਿੱਤਾ ਅਤੇ ਮੇਰੇ ਤੇ ਪਰਚਾ ਦੇ ਦਿੱਤਾ। ਹੁਣ ਪੁਲਿਸ ਮੈਨੂੰ ਕਹਿ ਰਹੀ ਹੈ ਕਿ ਤੇਰਾ ਡੋਪ ਟੈਸਟ ਕੀਤਾ ਜਾਊਗਾ। ਬਕਾਇਦਾ ਕਿ ਮੇਰੇ ਤੇ ਤਿੰਨ ਐਨ ਡੀ ਪੀ ਐਸ ਦੇ ਜਦੋਂ ਪਰਚੇ ਦਿੱਤੇ ਨੇ ਤਾਂ ਮੇਰੇ ਮੇਰੇ ਟੈਸਟ ਹੋਏ ਨੇ। ਮੈਂ ਨਾ ਕੋਈ ਨਸ਼ਾ ਕਰਦਾ ਹਾਂ, ਨਾ ਹੀ ਵੇਚਦਾ ਹਾਂ ਅਤੇ ਹੁਣ ਮੇਰੇ ਤੇ ਪੁਲਿਸ ਪਰਚਾ ਦੇ ਸਕਦੀ ਹੈ। ਮੈਨੂੰ ਖਤਰਾ ਹੈ, ਮੈਂ ਤੰਗ ਹਾਂ, ਮੈਂ ਆਪਦੇ ਘਰੇ ਵੀ ਨਹੀਂ ਰਹਿ ਸਕਦਾ।
ਮੰਗ ਸੀਐਮ ਸਾਹਿਬ ਅੱਗੇ ਇਹੀ ਆ ਵੀ ਜੇ ਜਸਪ੍ਰੀਤ ਦੇ ਉੱਤੇ ਐਨਡੀਪੀਐਸ ਦੇ ਪਰਚੇ ਜਿਹੜੇ ਪਏ ਆ, ਇਹਦੀ ਉੱਚੇ ਲੈਵਲ ਦੇ ਉੱਚੇ ਅਧਿਕਾਰੀਆਂ ਤੋਂ ਜਾਂਚ ਕਰਵਾਈ ਜਾਵੇ, ਕਿਉਂਕਿ ਮੈਂ ਨੀਵੇਂ ਲੈਵਲ ਦੇ ਜਾਂਚ ਅ, ਅਧਿਕਾਰੀਆਂ ਤੋਂ ਜਾਂਚ ਨਹੀਂ ਕਰਵਾਉਣਾ ਚਾਹੁੰਦੀ। ਨਾ ਮੈਨੂੰ ਐਸਐਚਓ ਬੂਟਾ ਸਿੰਘ ਦੇ ਉੱਤੇ ਇਤਬਾਰ ਹੈ, ਨਾ ਇਸ ਦੇ ਡਿਪਾਰਟਮੈਂਟ ਤੇ ਜਵਾਬ ਇਤਬਾਰ ਹੈ। ਸਰ, ਇਹਨਾਂ ਨੇ ਸੀਐਮ ਸਾਹਿਬ ਜੀ, ਮੈਂ ਖੁਦ ਆਪ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਫਲਾਨੀ ਥਾਂ ਦੇ ਉੱਤੇ ਚਿੱਟਾ ਜੀ ਇਸ- ਅੱਜ ਦਿਨ ਲੈ ਕੇ ਆਉਣਾ, ਪਰ ਇਹਨਾਂ ਨੇ ਕੋਈ ਉਸ ਦੇ ਉੱਤੇ ਵੀ ਉਪਰਾਲਾ ਨਹੀਂ ਚੱਕਿਆ। ਇਹਨਾਂ ਨੇ ਸਿਰਫ ਇੱਕੋ ਹੀ ਬੰਦਾ ਚੁਣ ਰੱਖਿਆ, ਕੱਲਾ ਜਸਪ੍ਰੀਤ। ਉਹ ਕਿਉਂ ਚੁਣ ਰੱਖਿਆ? ਸਿਰਫ ਮੇਰੇ ਪੈਰਾਂ ਨੂੰ ਸੇਕ ਲਾਉਣ ਦੇ ਮਾਰਨ, ਕਿਉਂਕਿ ਮੈਂ ਯੁੱਧ ਨਸ਼ਿਆਂ ਦੇ ਵਿਰੁੱਧ ਤੁਹਾਡੇ ਨਾਲ ਖੜੀ ਆ। ਇਸ ਦੀ ਵਜ੍ਹਾ ਕਾਰਨ ਹੀ ਜਸਪ੍ਰੀਤ ਨੂੰ ਵਾਰੀ-ਵਾਰੀ ਜੇਲ੍ਹਾਂ ਦੇਖਣ ਨੂੰ ਮਿਲਦੀਆਂ। ਮੇਰਾ ਸੀਐਮ ਸਾਹਿਬ ਅੱਗੇ ਇੱਕੋ ਹੀ ਰਿਕਵੈਸਟ ਹੈ ਵੀ ਜਿਹੜੇ ਬੰਦਿਆਂ ਦੀ ਰਿਪੋਰਟ ਮੈਂ ਪਾਈ ਹੋਈ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੇ ਚਿੱਟੇ ਦੇ ਵੱਡੇ ਲੈਵਲ ਦੇ ਅਧਿਕਾਰੀ ਨੇ, ਉਹਨਾਂ ਦੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜਸਪ੍ਰੀਤ ਨੂੰ ਜੋ ਇਹਦੇ ਪਰਚੇ ਪਾਏ ਗਏ ਆ ਐਨਡੀਪੀਐਸ ਤੇ, ਉੱਚੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਪੜਤਾਲ ਕਰਾ ਕੇ ਤੇ ਸਰ ਇਹਨੂੰ ਬਾ- ਬੇਇੱਜ਼ਤ ਬਲੀ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ, ਤਾਂ ਕਿ ਇਹਦੇ ਤੇ ਕੋਈ ਪਰਚਾ ਨਾ ਪਵੇ, ਤਾਂ ਕਿ ਇਹ ਆਪਦੀ ਜ਼ਿੰਦਗੀ ਜਿਉ ਸਕੇ। ਇਹਦੀ ਵੀ ਮੈਰਿਜ ਇਹਨੇ ਵੀ ਅੱਗੇ ਕਰਵਾਉਣੀ ਆ। ਅੱਜ ਇਹਦੀ ਇੱਕੀ ਸਾਲ ਦੀ ਉਮਰ ਦੇ ਵਿੱਚ ਬੰਦੇ ਦੇ ਉੱਤੇ ਤਿੰਨ ਪਰਚੇ ਪੈ ਗਏ। ਅੱਜ ਪੁਲਿਸ ਪ੍ਰਸ਼ਾਸਨ ਦੀ ਵਜ੍ਹਾ ਕਾਰਨ ਮੇਰੇ ਭਰਾ ਨੂੰ ਸ- ਸ਼ੂਗਰ ਵੀ ਉੱਥੇ ਹੀ ਹੋਇਆ ਜੇਲ੍ਹ ਦੇ ਵਿੱਚ। ਮੇਰੇ ਭਰਾ ਦੇ ਉੱਤੇ ਇੰਨੇ ਛਿੱਤਰ ਮਾਰੇ, ਉਹਨੂੰ ਇੱਕ ਅੱਖ ਦੀ ਨਿਗਾਹ ਮੋੜ ਦੇਣਗੇ? ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਹੈ ਇਸ ਚੀਜ਼ ਦੀ ਵੀ ਮੋੜੂਗੀ ਪੁਲਿਸ? ਇੱਕ ਅੱਖ ਦੀ ਨਿਗਾਹ ਗਈ, ਪੁਲਿਸ ਕਰਵਾ ਕੇ ਦੇਵੇ ਇਲਾਜ ਇਹਦਾ। ਹੁਣ ਪੁਲਿਸ ਹੀ ਜ਼ਿੰਮੇਦਾਰ ਹੈ, ਮੈਂ ਪੁਲਿਸ ਨੂੰ ਹੀ ਠਹਿਰਾਉਂਗੀ। ਇਸ ਚੀਜ਼ ਦੇ ਲੈ ਕੇ ਮੈਂ ਐਸਐਸਪੀ ਤੋਂ ਲੈ ਕੇ ਡੀਜੀਪੀ, ਚੇਅਰਮੈਨ ਸਾਹਿਬ ਤੱਕ ਚਿੱਠੀਆਂ ਕੱਢੀਆਂ, ਕੀ ਸੁਣਵਾਈ ਕੀਤੀ ਹੈ ਮੇਰੀ? ਮੇਰੀ ਸੀਐਮ ਸਾਹਿਬ ਅੱਗੇ ਮੰਗ ਹੈ ਵੀ ਮੇਰੇ ਭਰਾ ਨੂੰ ਇਸ ਮਸਲੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਜਿਹੜੇ ਕਾਰ- ਕਾਨੂੰਨੀ ਕਾਰਵਾਈ ਜਿਸ ਤਰੀਕੇ ਨਾਲ ਹੁੰਦੀ ਹੈ, ਢੰਗ ਨਾਲ ਕਰਕੇ ਜਿਹੜੇ ਬੰਦੇ ਮੈਂ ਜਿਨ੍ਹਾਂ ਦੇ ਨਾਮ ਪਾਏ ਆ ਗੁਪਤ, ਉਹਨਾਂ ਦੀ ਗੁਪਤ ਪੜਤਾਲ ਕਰਕੇ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਪੜਤਾਲ ਕਰਾ ਕੇ ਉਹਨਾਂ ਦੇ ਉੱਤੇ ਮੁਕੱਦਮੇ ਦਰਜ ਕੀਤੇ ਜਾਣ, ਜੇ- ਤਾਂ ਕਿ ਜਿਹੜੇ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਚਿੱਟਾ ਲੈ ਕੇ ਆਉਂਦੇ ਆ, ਗੋਲੀਆਂ, ਟਰੋਮੋਡੋਲ ਦੀਆਂ ਤੇ ਅਗਰ ਭੁੱਕੀ ਜਿਹੜੇ ਵੇਚਦੇ ਆ, ਉਹਨਾਂ ਦੀ ਵੱਡੇ ਸਪਲਾਇਰਾਂ ਨੂੰ ਫੜਨ, ਵੱਡੇ ਗੜ੍ਹ ਨੂੰ ਚੱਕਣ। ਜੇ ਅਗਰ ਸੀਐਮ ਸਾਹਿਬ ਤੁਸੀਂ ਇਸ ਚੀਜ਼ ਨੂੰ ਚਾਹੁੰਦੇ ਹੋ ਵੀ ਮੇਰਾ ਇਸ ਲੈਵਲ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਹੋਵੇ, ਮੈਂ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ। ਮੇਰਾ ਨੰਬਰ ਹੈਗਾ ਤਿਰਾਸੀ ਸੱਠ ਸੱਤਰ ਇਕਾਹਠ ਜ਼ੀਰੋ ਅੱਠ। ਮੇਰੇ ਨਾਲ ਸੀਐਮ ਸਾਹਿਬ ਖੁਦ ਆਪ ਗੱਲ ਕਰਨ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸਣਾ ਚਾਹੁੰਦੀ ਹਾਂ। ਮੇਰਾ ਸੀਐਮ ਸਾਹਿਬ ਤੱਕ ਇਹ ਮੈਸੇਜ ਕਿਰਪਾ ਕਰਕੇ ਨਿਊਜ਼ ਵਾਲੇ ਭੇਜਣ, ਬੇਨਤੀ ਹੈ ਜੀ।